ਅਗਲੀ ਗੱਲਬਾਤ ਕੈਲੀਫੋਰਨੀਆ ਦੇ ਵਿੱਚ ਜਿਹੜਾ ਇਹ ਸਕੂਲਾਂ ਦੇ ਵਿੱਚ ਫਾਸਟ ਫੂਡ ਆ, ਜਿਹੜਾ ਅਲਟਰਾ ਪ੍ਰੋਸੈਸਡ ਫੂਡ ਕਿਹਾ ਜਾਂਦਾ, ਵੀ ਉਹ ਸਕੂਲ ਲੰਚਸ ਦੇ ਵਿੱਚੋਂ ਉਹਨੂੰ ਬੈਨ ਕਰ ਦਿਓ। ਅਲਟਰਾ ਪ੍ਰੋਸੈਸਡ ਫੂਡ ਦੀ ਜਿਹੜੀ ਇਹਦੀ ਹੁਣ ਅਲਟਰਾ ਪ੍ਰੋਸੈਸਡ ਫੂਡ ਦੀ ਪਹਿਲਾਂ ਤਾਂ ਪਰਿਭਾਸ਼ਾ ਹੀ ਨਹੀਂ ਬਹੁਤੀ ਚੰਗੀ ਤਰ੍ਹਾਂ ਆਪਾਂ ਸਮਝਦੇ ਵੀ ਕੋਈ ਵੀ ਜਿਹੜਾ ਆਹ ਫਰਾਈਜ਼ ਜਾਂ ਦੂਜੀਆਂ ਤੀਜੀਆਂ ਚੀਜ਼ਾਂ ਜਿਹੜੀਆਂ ਬਹੁਤ ਹਾਈ ਟੈਂਪਰੇਚਰ ਤੇ ਤੇਲ ਦੇ ਵਿੱਚੋਂ ਜ਼ਿਆਦਾ ਲੂਣ ਜਾਂ ਇਹ ਸਾਰਾ ਕੁਝ ਹੁੰਦਾ, ਇਹਨੂੰ ਅਸੀਂ ਅਲਟਰਾ ਪ੍ਰੋਸੈਸਡ ਕਹਿ ਦਿੰਦੇ। ਪਰ ਕੈਲੀਫੋਰਨੀਆ ਦੁਨੀਆ ਦੇ ਵਿੱਚ ਪਹਿਲੀ ਸਟੇਟ ਹੋਊਗੀ, ਪਹਿਲੀ ਜੁਰਿਸਡਿਕਸ਼ਨ ਹੋਊਗੀ ਜਿਹੜੀ ਇਸ ਅਲਟਰਾ ਪ੍ਰੋਸੈਸਡ ਫੂਡ ਦੀ ਕਾਨੂੰਨਨ ਪਰਿਭਾਸ਼ਾ ਦਊਗੀ। ਵਿਗਿਆਨੀਆਂ ਦੀ ਜਾਂ ਡਾਕਟਰਾਂ ਦੀ ਆਪਣੀ ਹੈਗੀ ਆ, ਇਹ ਕਾਨੂੰਨਨ ਇਹਦੀ ਪਰਿਭਾਸ਼ਾ ਦੇਣਗੇ ਕਿ ਕਾਨੂੰਨਨ ਤੌਰ ਦੇ ਉੱਤੇ ਕਿਹੜਾ ਅਲਟਰਾ ਪ੍ਰੋਸੈਸਡ ਫੂਡ ਆ, ਤੇ ਇਹਨੂੰ ਲੀਗਲੀ ਡਿਫਾਈਨ ਕੀਤਾ ਜਾਊਗਾ ਤੇ ਫਿਰ ਇਹਨੂੰ ਬੈਨ ਕੀਤਾ ਜਾਊਗਾ। ਜਿਹੜਾ ਅੱਜ ਮਤਲਬ ਬਹੁਤ ਸਾਰੇ ਲੋਕ ਇਹ ਮੰਨਦੇ ਆ ਵਿਗਿਆਨੀ, ਜਿਹੜਾ ਸ਼ੂਗਰ, ਖੰਡ ਤੇ ਲੂਣ, ਇਹ ਸਭ ਤੋਂ ਵੱਡੀ ਸਮੱਸਿਆ ਬਣ ਰਹੀ ਆ। ਜਿਹੜੇ ਆਪਣੇ ਹੈਗੇ ਨੇ ਰਾਬਰਟ ਐਫ ਕੈਨੇਡੀ ਜੂਨੀਅਰ, ਉਹ ਖਾਸ ਤੌਰ ਦੇ ਉੱਤੇ ਇਹਦੇ ਵਿਰੋਧ ਵਿੱਚ ਨੇ ਅਮਰੀਕਾ ਦੇ ਵਿੱਚ, ਜਿਹੜੇ ਐਡਿਕਟਿਵਸ ਇਹਦੇ ਵਿੱਚ ਪਾਏ ਜਾਂਦੇ ਆ, ਇਹਦੇ ਵਿੱਚ ਜੋ ਕੁਝ ਪੈਂਦਾ ਆ, ਔਰ ਈਵਨ ਜਿਹੜੀਆਂ ਚੀਜ਼ਾਂ ਡਾਈ 3 ਆ ਇੱਕ ਜਾਂ ਬ੍ਰੋਮੀਨੇਟਡ ਵੈਜੀਟੇਬਲ ਆਇਲ ਆ ਇਹਦੇ ਵਿੱਚ, ਇਹ ਸਾਰੇ ਜਿਹੜੇ ਚੀਜ਼ਾਂ ਨੇ, ਇਹ ਮੰਨ ਲਓ ਯੂਰਪ ਦੇ ਵਿੱਚ ਜਾਂ ਦੂਜੀਆਂ ਥਾਵਾਂ ਤੇ ਬੈਨ ਆ। ਜਿਹੜੀ ਡਾਈ 3 ਆ ਉਹ ਤੁਸੀਂ ਪਾ ਨਹੀਂ ਸਕਦੇ ਉਹਦੇ ਵਿੱਚ, ਕਾਨੂੰਨਨ ਤੌਰ ਤੇ ਅਪਰਾਧ ਆ, ਇੱਥੇ ਪਾ ਸਕਦੇ ਹੋ ਤੁਸੀਂ। ਵੀ ਉੱਥੇ ਦੇ ਵਿਗਿਆਨੀਆਂ ਨੇ ਜੇ ਖੋਜ ਕਰਕੇ ਪਤਾ ਕਰ ਲਿਆ ਤੇ ਇੱਥੇ ਵਾਲਿਆਂ ਨੂੰ ਦੱਸ ਦੇਣ। ਪਰ ਇਹਨੂੰ ਹੁਣ ਜਿਹੜਾ ਸਿੰਥੈਟਿਕ ਡਾਈਜ਼ ਆ ਇਹ ਜਿਹੜੀਆਂ ਪੈ ਰਹੀਆਂ, ਔਰ ਇਹਦੇ ਨਾਲ ਡਾਇਬਟੀਜ਼ ਹੋ ਰਹੀ ਆ, ਕੈਂਸਰ ਹੋ ਰਿਹਾ, ਔਰ ਇੰਨਾ ਜ਼ਿਆਦਾ ਉਹਦੇ ਚ ਹਾਈ ਕੰਸੰਟ੍ਰੇਸ਼ਨ ਉਹਦੀ ਜਿਹੜੀ ਇੰਨੀ ਜ਼ਿਆਦਾ ਆ ਉਹਦੇ ਵਿੱਚ ਕਿ ਜਿਹੜੀ ਤੁਸੀਂ ਉੱਦਾਂ ਖਾ ਹੀ ਨਹੀਂ ਸਕਦੇ। ਜੇ ਉਹ ਅਲਟਰਾ ਪ੍ਰੋਸੈਸਡ ਫੂਡ ਨਾ ਹੋਵੇ ਤਾਂ ਉਹ ਜਿਹੜਾ ਇਹ ਨਿਆਣੇ ਜੋ ਕੁਝ ਖਾ ਪੀ ਰਹੇ, ਬਹੁਤ ਵੱਡੀ ਚਿੰਤਾ ਹੈ ਇਸ ਵੇਲੇ ਇੱਥੇ ਅਮਰੀਕਾ ਕੈਨੇਡਾ ਦੇ ਵਿੱਚ। ਜਿਹੜਾ ਮਤਲਬ ਲੂਣ ਤੁਸੀਂ ਸਬਜ਼ੀ 'ਚ ਜ਼ਿਆਦਾ ਲੂਣ ਨਹੀਂ ਖਾਣਾ ਚਾਹੀਦਾ ਨਿਆਣਿਆਂ ਨੂੰ ਜਾਂ ਕਿਸੇ ਨੂੰ ਵੀ, ਪਰ ਉਹਦੇ 'ਚ ਕਿੰਨਾ ਕੁ ਪਾ ਸਕਦੇ ਹੋ ਤੁਸੀਂ? ਇੱਕ ਚਮਚਾ ਪਾ ਲਓਗੇ ਜਾਂ ਘੱਟੋ ਘੱਟ ਜਿਹੜੀ ਤੁਹਾਡੀ ਕੌਲੀ ਦੇ ਵਿੱਚ ਖਾ ਰਹੇ ਹੋ ਉਹਦੇ 'ਚ ਇੱਕ ਚਮਚਾ ਪਾ ਲਓਗੇ ਤਾਂ ਇੰਨਾ ਲੂਣ ਹੋ ਜਾਊਗਾ ਜਿਹੜਾ ਖਾਧਾ ਨਹੀਂ ਜਾਊਗਾ। ਵੱਧ ਤੋਂ ਵੱਧ ਦੋ ਪਾ ਲੂਗਾ ਕੋਈ। ਇਹਦੇ ਵਿੱਚ ਤੇ ਪਤਾ ਨਹੀਂ ਕਿੰਨੇ ਚਮਚੇ ਪਾਏ ਹੁੰਦੇ ਜਿਹੜੇ ਖਾਧੇ ਜਾਂਦੇ ਆ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਤੁਸੀਂ ਲੂਣ ਖਾ ਰਹੇ ਹੋ। ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਜਿਹੜੀਆਂ ਪੀਣ ਵਾਲੀਆਂ ਡਰਿੰਕਸ ਨੇ, ਸਲਰਪੀਆਂ ਜਿਹੜੀਆਂ ਇਹ 7-Eleven ਜਾਂ ਦੂਜੀਆਂ ਥਾਵਾਂ ਤੋਂ ਨਿਆਣੇ ਪੀਂਦੇ ਆ, ਉਹਨਾਂ ਦੇ ਵਿੱਚ ਤੁਸੀਂ ਆਮ ਪਾਣੀ ਦੇ ਜਾਂ ਕਿਸੇ ਚਾਹ ਦੇ ਵਿੱਚ ਚਮਚਾ ਖੰਡ ਦਾ ਪਾ ਲਓਗੇ, ਵੱਧ ਤੋਂ ਵੱਧ ਦੋ ਪਾ ਲਓਗੇ ਤੇ ਉਹ ਇੰਨੀ ਸ਼ੂਗਰ ਹੋ ਜੂਗੀ ਜਿਹੜੀ ਪੀਤੀ ਨਹੀਂ ਜਾਂਦੀ। 15-15 ਚਮਚੇ, 18-18 ਚਮਚੇ ਉਹਦੇ ਚ ਖੰਡ ਦੇ ਆ ਜਿਹੜੇ ਇਹ ਨਿਆਣੇ ਪੀ ਰਹੇ ਆ।
ਹੁਣ ਇਹਦੀ ਇੱਕ ਡੈਫੀਨੇਸ਼ਨ ਦੇ ਕੇ ਕੈਲੀਫੋਰਨੀਆ ਦੇ ਵਿੱਚ ਕਿ ਆਹ ਅਲਟਰਾ ਪ੍ਰੋਸੈਸਡ ਫੂਡ ਆ, ਜਿਹੜਾ ਕਿ ਖੈਰ ਪ੍ਰੋਸੈਸਡ ਬੋਇਲਿੰਗ ਜਾਂ ਉਹਦੇ ਵਿੱਚੋਂ ਨਿਕਲ ਕੇ ਆਉਂਦਾ ਆ, ਉਹਦੇ ਉੱਤੇ ਐਸ ਕਰਕੇ ਪਾਬੰਦੀ ਲਾ ਦਿੱਤੀ ਗਈ ਆ। ਇਹ ਇਦਾਂ ਦੇ ਨਾ ਲਗਭਗ ਜਿਹੜੇ ਪਹਿਲਾਂ ਬਿੱਲ ਆ ਲੈ ਕੇ ਆਂਦੇ ਉੱਥੇ ਨਿਊਯਾਰਕ ਦੇ ਵਿੱਚ ਤੇ ਵੈਸਟ ਵਰਜੀਨੀਆ ਦੇ ਵਿੱਚ ਉਹਨਾਂ ਨੇ ਇੰਟਰੋਡਿਊਸ ਕੀਤੇ ਲਗਭਗ ਇਦਾਂ ਦੇ ਬਿੱਲ। ਈਵਨ FDA ਜਿਹੜੀ ਆ ਉਹ ਕੁਝ ਫੂਡ ਐਡਿਕਟਿਵਸ ਨੂੰ ਬੈਨ ਕਰ ਚੁੱਕੀ ਆ ਪਿਛਲੇ ਸਾਲ 2024 ਦੇ ਵਿੱਚ ਵੀ ਤੇ ਐਤਕੀ ਵੀ। ਜਿਹੜੇ ਗਵਰਨਰ ਨਿਊਸਮ ਨੇ ਇੱਥੇ ਆਪਣੇ ਕੈਲੀਫੋਰਨੀਆ ਦੇ ਵਿੱਚ, ਉਹ ਇਸ ਹੱਕ 'ਚ ਆ, ਕਹਿੰਦੇ ਇਦਾਂ ਹੋਣਾ ਚਾਹੀਦਾ। ਹੁਣ ਜਿਹੜਾ ਪੋਲੀਟੀਕਲ ਸਪੋਰਟ ਆ ਉਹਨਾਂ ਨੂੰ ਪੂਰੀ ਰਿਪਬਲਿਕਨ ਕੈਲੀਫੋਰਨੀਆ ਦੇ ਵਿੱਚ ਜਿਹੜੇ ਇਹਨਾਂ ਦੇ ਐਫਰਟ ਨੇ ਉਹਦੇ ਉੱਤੇ ਕਰ ਰਹੇ ਆ। ਮਤਲਬ ਬਹੁਤ ਇੱਕ ਰੇਅਰ ਬਾਈਪਾਰਟੀਸ਼ਨ ਇਸ਼ੂ ਆ, ਦੋਵੇਂ ਪਾਰਟੀਆਂ ਇਸ ਗੱਲ ਦੀ ਸਪੋਰਟ ਕਰ ਰਹੀਆਂ। ਜਿਹੜੀ ਯੂਨੀਵਰਸਿਟੀ ਆਫ ਕੈਲੀਫੋਰਨੀਆ ਆ, ਉਹਨਾਂ ਦੇ ਜਿਹੜੇ ਵਿਗਿਆਨੀ ਨੇ ਉਹ ਆਇਡੈਂਟੀਫਾਈ ਕਰ ਰਹੇ ਆ ਕਿ ਸਭ ਤੋਂ ਜਿਹੜੇ most harmful ultra processed food ਕਿਹੜੇ ਨੇ, ਸਪੈਸ਼ਲੀ ਜਿਨ੍ਹਾਂ ਦਾ ਸਬੰਧ ਕੈਂਸਰ ਜਾਂ ਡਾਇਬੀਟੀਜ਼ ਦੇ ਨਾਲ ਆ। ਸੋ ਇਹਨੂੰ ਰੋਕਣ ਦੇ ਲਈ ਕਿਹਾ ਜਾ ਰਿਹਾ ਕਿ ਜਿਹੜੇ ਕੈਮੀਕਲਸ ਨੇ, ਇਹ ਬਿੱਲ ਦੇ ਵਿੱਚ ਜਿਹੜਾ ਨਵਾਂ ਕਾਨੂੰਨ ਬਣੂਗਾ, ਇਹ ਵੀ ਦੱਸਿਆ ਗਿਆ ਕਿ ਹੌਲੀ-ਹੌਲੀ ਜਿਹੜੇ ਇਹ ਚੀਜ਼ਾਂ ਨੇ ਇਹਨਾਂ ਨੂੰ ਫੇਜ਼ ਆਊਟ ਕੀਤਾ ਜਾਊਗਾ ਹਾਰਮਫੁਲ ਫੂਡ ਨੂੰ ਕੈਲੀਫੋਰਨੀਆ ਦੇ ਵਿੱਚੋਂ, ਤੇ 2032 ਤੱਕ ਉਹਨਾਂ ਨੇ ਨਿਸ਼ਾਨਾ ਰੱਖਿਆ ਆ, ਇੱਕ ਸਾਲ 'ਚ ਇੱਕ, ਦੂਜੇ ਸਾਲ 'ਚ ਦੂਜਾ, ਤੇ ਹੌਲੀ-ਹੌਲੀ ਕਰਕੇ ਉਹ ਜਿਹੜੇ ਹਾਰਮਫੁਲ ਚੀਜ਼ਾਂ ਨੇ ਇਹਦੇ ਵਿੱਚੋਂ ਬਾਹਰ ਕੱਢ ਦੇਣਗੇ। ਸੋ ਇੱਕ ਬੜਾ ਵੱਡਾ ਫੈਸਲਾ ਆ ਜਿਹਦੇ ਚੰਗੇ ਰਿਜ਼ਲਟ ਆਉਣ ਵਾਲੇ ਸਮੇਂ ਦੇ ਵਿੱਚ ਮਿਲਣਗੇ।